ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਆਪਣੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਹਨਾ ਸਾਰੇ ਵੀਰਾਂ ਦੇ ਜਾਨਵਰ ਠੀਕ ਹੋਣਗੇ, ਆਪ ਵੀ ਠੀਕ ਹੋਣਗੇ। ਤੇ ਆਪਾਂ ਨਾ ਵੀਡੀਓ ਪਾਈਆਂ ਹਨ ਕੱਟੀਆਂ ਦੀਆਂ ਇੱਕ ਦੋ, ਤੇ ਕਈ ਵੀਰ ਕਮੈਂਟ ਕਰਦੇ ਹਨ ਵੀ ਵੀਰੇ ਖੁਰਾਕ ਦੱਸੋ ਕਿਹੜੀ ਪਾਈ ਇਹਨਾਂ ਨੂੰ ਵੀ ਜਾਂ ਕਿਹੜੀ ਪਾਉਂਦੇ ਹੋ ਹਨਾ। ਤੇ ਅੱਜ ਦੀ ਵੀਡੀਓ 'ਚ ਆਪਾਂ ਇਹ ਗੱਲ ਕਰਾਂਗੇ ਵੀ ਕਿਹੜੀ ਖੁਰਾਕ ਜਾਂ ਕਿਵੇਂ ਦੇਖ ਰੇਖ ਵੀ ਆਪਾਂ ਖਰਚਾ ਕਿਵੇਂ ਘਟਾ ਸਕਦੇ ਹਾਂ। ਪਹਿਲੀ ਗੱਲ ਤੇ ਜਿਹੜੀ ਵੀ ਆਪਾਂ ਕੱਟੀ ਤਿਆਰ ਕਰਨੀ ਜਾਂ ਕੋਈ ਵੀ ਬੱਚੇ ਤਿਆਰ ਕਰਨੇ, ਉਹ ਬਰੀਡ ਦੇ ਹੋਣੇ ਚਾਹੀਦੇ ਨੇ, ਨਸਲ ਦੇ ਹੋਣੇ ਚਾਹੀਦੇ ਨੇ। ਵੀ ਇਹ ਨਹੀਂ ਨਸਲ ਵੀ ਤੁਹਾਡੇ ਕੋਲ ਮੱਝਾਂ ਜੇ 8-10 ਲੀਟਰ ਵਾਲੀਆਂ ਨੇ ਵੀ ਉਹਨਾਂ ਦੀਆਂ ਕੱਟੀਆਂ ਨਾ ਤਿਆਰ ਕਰੋ, ਪਰ ਮੈਂ ਨਾ ਵੀ ਉਹਨਾਂ ਨੂੰ ਅਗਾਂਹ ਟੀਕੇ ਵਧੀਆ ਭਰਾਇਆ ਹੋਣਾ ਚਾਹੀਦਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਕਿਹੜੇ ਬੁੱਲ ਦੀ ਹੈ, ਵੀ ਚੰਗਾ ਰਿਕਾਰਡ ਹੈ ਉਹਦੀ, ਬੁੱਲ ਦੀ ਮਾਂ ਦਾ ਦੁੱਧ ਚੰਗਾ ਵੀ ਉਹ ਉਹਨਾਂ ਦੇ ਕੱਟੀਆਂ ਦੀ ਮੈਂ ਕਹਿਣ ਡਿਆ ਵੀ ਸੇਵਾ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਇੰਨੀ ਸੇਵਾ ਵੀ ਕਰਨੀ, ਖੁਰਾਕ ਵੀ ਇੰਨੀ ਪਾਣੀ ਹੈ, ਫਿਰ ਇਹ ਨਾ ਹੋਵੇ ਕੱਲ੍ਹ ਨੂੰ ਉਹ ਵੀ ਕੱਟੀ ਆਪਣੇ ਕੋਲ 8-10 ਲੀਟਰ ਦੁੱਧ ਕੱਢੇ, ਕਿਉਂਕਿ ਤੁਹਾਨੂੰ ਪਤਾ ਡੇਅਰੀ ਫਾਰਮ 'ਚ ਇੰਨੀ ਕਮਾਈ ਤੇ ਹੈ ਕੋਈ ਨਹੀਂ, ਜੇ ਆਪਾਂ ਖਰਚਾ ਵੱਧ ਲਾਈ ਜਾਈਏ ਤੇ ਉਹਦੇ 'ਚ ਵੀ ਨਹੀਂ ਕੋਈ ਫਾਇਦਾ ਹੈਗਾ ਹਨਾ। ਤੇ ਇਹ ਸੀ ਆਪਣੀ ਕੱਟੀ ਆ, ਤੁਹਾਨੂੰ ਕੱਟੀਆਂ ਵਿਖਾਉਂਦੇ ਹਾਂ। ਇੱਕ ਇਹ ਵੇ ਉਹ ਪਰਲੀ ਤਕਦੀਰ ਏ, ਇਹ ਤਕਦੀਰ ਦੀ ਵੱਡੀ ਭੈਣ ਏ, ਇਹ ਉਹ ਤੋਂ 1 ਸਾਲ ਵੱਡੀ ਏ ਤੇ ਇਹ ਹੁਣ 2.5 ਕੁ ਸਾਲਾਂ ਦੀ ਏ ਤੇ 5 ਮਹੀਨਿਆਂ ਦੀ ਗੱਭਣ ਏ। ਤੇ ਇਹ ਤਕਦੀਰ ਅਜੇ 18 ਕੁ ਮਹੀਨਿਆਂ ਦੀ, ਮੈਨੂੰ ਲੱਗਦਾ 18 ਤੋਂ ਵੀ ਘੱਟ ਏ। ਤੇ ਇਹ ਅਜੇ ਕੋਨੀ ਹਨਾ ਆਪਾਂ AI ਕਰਾਈ ਇਹਦੀ। ਤੇ ਇਹ ਕੱਟੀਆਂ ਆਪਾਂ ਚੰਗੀਆਂ ਜਿਹੜੀਆਂ ਤਿਆਰ ਕੀਤੀਆਂ ਹਨ, ਇੱਕ ਆਹ ਕੱਟੀ MR 113 ਦੀ ਏ, ਇਹ ਤੁਹਾਨੂੰ ਪਤਾ MR 113 ਦਾ ਵੀ ਵਧੀਆ ਰਿਜ਼ਲਟ ਏ ਤੇ ਇਹਦੀ ਮਾਂ ਦਾ ਵੀ 16-17 ਕਿਲੋ ਦੁੱਧ ਸੀ ਵਧੀਆ, ਮਤਲਬ ਕਿ ਕੱਟੀ 2.5 ਕੁ ਮਹੀਨਿਆਂ ਦੀ, ਇਹਦੀ ਵੀ ਗਰੋਥ ਵਧੀਆ, ਮਤਲਬ ਕਿ ਕੱਦ ਕੁੱਦ ਬੜਾ। ਤੇ ਅੱਜ ਆਪਾਂ ਇਹੀ ਗੱਲ ਕਰਾਂਗੇ ਵੀ ਕੱਟੀਆਂ ਨੂੰ ਆਪਾਂ ਮਤਲਬ ਕਿ ਕੀ ਡਾਈਟ ਦਿੰਦੇ ਆ ਜਾਂ ਕੀ ਕਿਵੇਂ ਤਿਆਰ ਕਰਨੇ ਆ ਹਨਾ। ਪਹਿਲੀ ਗੱਲ ਤਾਂ ਮੈਂ ਇੱਕ ਇਹ ਗੱਲ ਦੱਸਣਾ ਚਾਹੁੰਦਾ ਵੀ ਜਿਹੜੀ ਅਸੀਂ ਮੇਲੇ 'ਚ ਕੱਟੀਆਂ ਪਾਉਣੀਆਂ ਹੁੰਦੀਆਂ ਨੇ, ਉਹਦੀ ਖੁਰਾਕ ਅਲੱਗ ਹੀ ਹੁੰਦੀ ਏ, ਉਹਦੇ ਤਾਂ ਤੁਸੀਂ ਉਹ ਲਾਏ ਹੀ ਨਾ ਕਰੋ ਉਹਦੇ ਤੇ ਹਿਸਾਬ ਹਨਾ। ਵੀ ਪਹਿਲੀ ਗੱਲ ਤੇ ਇਹ ਆਪਾਂ ਜਿਹੜੀਆਂ ਕੱਟੀਆਂ ਮੇਲੇ ਤੇ ਲੈ ਕੇ ਜਾਂਦੇ ਆ, ਉਹਨਾਂ ਦੀ ਅਲੱਗ ਹੀ ਸੇਵਾ ਹੁੰਦੀ ਆ, ਅਲੱਗ ਹੀ ਉਹਨਾਂ ਤੇ ਖਰਚਾ ਜ਼ਿਆਦਾ ਆਉਂਦਾ ਹੀ ਆਉਂਦਾ, ਕਿਉਂਕਿ ਹਰੇਕ ਵੀਰ ਨੂੰ ਤੇ ਨਹੀਂ ਉਵੇਂ ਤਿਆਰ ਕਰਨੀਆਂ ਚਾਹੀਦੀਆਂ ਜਿਵੇਂ ਆਪਾਂ ਨੇ ਵੀ ਮੇਲੇ ਵਾਲੀਆਂ ਅਸੀਂ ਕੱਟੀਆਂ ਕਰਨੀਆਂ ਤਿਆਰ ਹਨ, ਕਿਉਂਕਿ ਉਹ 'ਚ ਖਰਚਾ ਜ਼ਿਆਦਾ ਆ ਜਾਂਦਾ ਤੇ ਇੰਨੀ ਆਪਣੇ ਕੰਮ 'ਚ ਡੇਅਰੀ ਫਾਰਮ 'ਚ ਬੱਚਤ ਹੈ ਕੋਈ ਨਹੀਂ ਵੀ ਜਿੰਨੀ ਆਪਾਂ ਉਹਨਾਂ ਦੇ ਉੱਤੇ ਲਾ ਛੱਡਦੇ ਆ ਫਿਰ ਹਨਾ, ਉਹ ਵੀ ਨਹੀਂ। ਚਲੋ ਇਹ ਤੇ ਆਪਾਂ ਹੁਣ ਆਹ ਕੱਟੀ ਪਹਿਲਾਂ ਤਕਦੀਰ ਮੇਲੇ ਵਾਸਤੇ ਤਿਆਰ ਕੀਤੀ ਸੀ, ਇਹਨੂੰ ਕੋਈ ਪਤਾ ਹੀ ਨਹੀਂ ਦੁੱਧ ਕਿੰਨਾ ਕੁ ਪਿਆਇਆ ਆਪਾਂ ਜਾਂ ਕਿੰਨੀ ਕੁ ਸੇਵਾ ਕੀਤੀ ਹੈ ਹਨਾ। ਤੇ ਉਦੋਂ ਬਾਅਦ ਹੁਣ ਐਤਕੀ ਆਹ ਬਿਜਲੀ ਆਪਣੀ, ਇਹ ਧਨੌਲੇ ਮੇਲੇ ਦੇ ਚੌਥੇ ਨੰਬਰ ਤੇ ਆਈ ਸੀ ਬਿਜਲੀ, ਇਹ ਧਨੌਲੇ ਵਾਲੇ ਮੇਲੇ ਤੇ BFA ਤੇ ਚੌਥੇ ਨੰਬਰ ਤੇ ਆਈ ਸੀ। ਤੇ ਇਹਨੂੰ ਵੀ ਆਪਾਂ ਕੋਈ ਹਿਸਾਬ ਹੀ ਨਹੀਂ ਲਾਇਆ ਦੁੱਧ ਦਾ, ਪਹਿਲਾਂ 2-2.5 ਮਹੀਨੇ ਵਧੀਆ ਦੁੱਧ, ਚੰਗਾ ਦੁੱਧ ਪਿਆਇਆ, ਉਸ ਤੋਂ ਬਾਅਦ ਨਾਲ ਕਾਫ ਸਟਾਰਟਰ ਫੀਡ ਸੀ। ਵੀ ਮੈਂ ਗੱਲ ਇਹ ਕਰਨਾ ਵੀ ਕੱਟੀਆਂ ਜਿਹੜੇ ਵੀਰਾਂ ਕੋਲ ਤੇ ਸਹੀ ਨੇ, ਜਿਵੇਂ ਮਤਲਬ ਕਿ ਵਧੀਆ ਰਾਜੀ ਨੇ, ਸਹੀ ਟਾਈਮ 2-2.5 ਸਾਲਾਂ 'ਚ AI ਹੋਣ ਡਈ ਹੈ ਜਿਹੜੀ ਕੱਟੀਆਂ ਦੀ, ਉਹ ਸਹੀ ਨੇ ਵੀਰ, ਉਹ ਨਾ ਬਾਹਲੀ ਮਤਲਬ ਕਿ ਟੈਨਸ਼ਨ ਲਿਆ ਕਰੋ ਹਨਾ ਵੀ ਪੁੱਛਣ ਦੀ ਸਾਡੇ ਵਰਗਿਆਂ ਨੂੰ। ਜਿਹੜੇ ਵੀਰਾਂ ਦੀਆਂ ਕਮਜ਼ੋਰ ਨੇ ਕੱਟੀਆਂ, ਉਹ ਬੇਸ਼ੱਕ ਇਹ ਵੀਡੀਓ ਉਹਨਾਂ ਵਾਸਤੇ ਵੀ ਉਹ ਵੇਖ ਸਕਦੇ ਨੇ ਜ਼ਰੂਰ, ਹਨਾ। ਕਿਉਂਕਿ ਹਰੇਕ ਬੰਦਾ ਡੇਅਰੀ ਫਾਰਮ ਦਾ ਕੰਮ ਅੱਡ ਅੱਡ ਆਪਣੇ ਆਪਣੇ ਤਰੀਕੇ ਨਾਲ ਕਰਦਾ, ਕੋਈ ਕਿਹੜਾ ਦਾਣਾ ਪਾਉਂਦਾ, ਕੋਈ ਕਿਹੜਾ ਪਾਉਂਦਾ, ਕੋਈ ਪੱਠੇ ਕਿਵੇਂ ਪਾਉਂਦਾ, ਕੋਈ ਕਿਵੇਂ ਪਾਉਂਦਾ, ਕੋਈ ਚਾਰ ਪਾਉਂਦਾ, ਕੋਈ ਇਕੱਲੇ ਪੱਠੇ ਪਾਉਂਦਾ, ਵੀ ਹਰੇਕ ਬੰਦੇ ਦਾ ਅੱਡ ਅੱਡ ਤਜਰਬਾ ਆਪਣਾ। ਵੀ ਜੇ ਉਹਨਾਂ ਦੇ ਮੱਝਾਂ ਰਾਜੀ ਨੇ ਜਾਂ ਕੱਟੀਆਂ ਰਾਜੀ ਨੇ, ਉਹ ਵੀਰ ਸਹੀ ਰਹਿਣ, ਉਹ ਬਦਲਣ ਨਾ ਆਪਣਾ ਡਾਈਟ ਪਲਾਨ, ਉਹ ਸਹੀ ਹੈ। ਜੇ ਉਹਨਾਂ ਦੀਆਂ ਮੱਝਾਂ ਗਾਵਾਂ ਸਹੀ ਨੇ, ਉਹ ਸਮਝ ਲਓ ਸਹੀ ਹੈ, ਉਹਨਾਂ ਨੂੰ ਕਿਸੇ ਬਾਹਲੇ ਸਲਾਹ ਲੈਣ ਦੀ ਸਾਡੇ ਵਰਗਿਆਂ ਦੀ ਲੋੜ ਕੋਈ ਨਹੀਂ ਹੈਗੀ। ਚਲੋ ਜੇ ਕਿਸੇ ਵੀਰ ਦੀਆਂ ਕਮਜ਼ੋਰ ਨੇ ਜਾਂ ਮਤਲਬ ਕੱਟੀਆਂ ਨਹੀਂ ਬਚਦੀਆਂ, ਕਈ ਵੀਰ ਤਾਂ ਇੱਥੋਂ ਤੱਕ ਫੋਨ ਕਰਦੇ ਨੇ ਬੱਚੇ ਬਚਦੇ ਹੀ ਕੋਈ ਨਹੀਂ ਗੇ, ਹਨਾ। ਤੇ ਜੇ ਕਿਸੇ ਦੀ ਨਹੀਂ ਬਚਦੀਆਂ ਕੱਟੀਆਂ ਜਾਂ ਕਮਜ਼ੋਰ ਨੇ ਜ਼ਿਆਦੀਆਂ ਰਹਿੰਦੀਆਂ, ਉਹ ਜ਼ਰੂਰ ਆਪਣੀ ਇਹ ਵੀਡੀਓ ਵੇਖ ਲੈਣ, ਕਿਉਂਕਿ ਆਪ ਵੀਡੀਓ ਐਂਡ ਤੱਕ ਵੇਖਿਆ ਜੇ ਆਪਾਂ ਐਂਡ ਤੇ ਵੀਡੀਓ ਦੇ ਨਾ ਤੁਹਾਨੂੰ ਸਾਰੇ ਜੋ ਚੀਜ਼ ਆਪਾਂ ਪਾਉਂਦੇ ਆ, ਜੋ ਖੁਦ ਇਹ ਨਹੀਂ ਵੀ ਉਂਝ ਹੀ ਤੁਹਾਨੂੰ ਦੱਸਾਂਗੇ, ਜੋ ਚੀਜ਼ ਆਪਾਂ ਪਾਉਂਦੇ ਉਹ ਚੀਜ਼ ਆਪਾਂ ਤੁਹਾਨੂੰ ਦੱਸਾਂਗੇ। ਇੱਕ ਤੁਹਾਨੂੰ ਮੈਂ ਚੀਜ਼ ਹੋਰ ਦੱਸਣਾ ਵੀ ਜਿਹੜੀਆਂ ਕੱਟੀਆਂ ਝੋਟੀਆਂ ਹੁੰਦੀਆਂ ਨੇ ਨਾ, ਇਹ ਤੁਸੀਂ ਖਰਚਾ ਇਹਨਾਂ ਨੇ ਉਨਾ ਹੀ ਖਾਣਾ ਹੁੰਦਾ ਜਿੰਨਾ ਇਹਨਾਂ ਦਾ ਤਿਆਰ ਹੋਣ 'ਚ ਖਰਚਾ ਲੱਗਣਾ ਨਾ ਇਹਨਾਂ ਨੂੰ। ਲਾ ਲਓ ਲੱਖ ਰੁਪਈਏ 'ਚ ਲਾ ਲਓ ਇੱਕ ਕੱਟੀ ਝੋਟੀ ਤਿਆਰ ਹੁੰਦੀ ਏ। ਚਲੋ ਆਪਾਂ ਇੱਕ ਐਗਜ਼ਾਮਪਲ ਲਾਉਂਦੇ ਹਾਂ, ਪੂਰਾ ਨਹੀਂ ਮੈਂ ਦੱਸਦਾ ਵੀ ਸਹੀ ਹੈ ਨਾ ਵੀ ਕਿ ਗਲਤ ਹੈ, ਵੀ ਇੱਕ ਹਿਸਾਬ ਦੀ ਲੱਖ ਰੁਪਈਆ ਲਾ ਲਓ ਇੱਕ ਕੱਟੀ ਸੂਣ ਤੱਕ ਖਾਂਦੀ ਹੈ। ਚਾਹੇ ਉਹ ਲੱਖ ਰੁਪਈਆ ਤੁਸੀਂ ਉਹਨੂੰ 2-2.5 ਸਾਲਾਂ 'ਚ ਖਵਾ ਲਓ, ਚਾਹੇ ਤੁਸੀਂ ਉਹਨੂੰ 5 ਸਾਲਾਂ 'ਚ ਖਵਾ ਲਓ, ਤੇ 5 ਸਾਲਾਂ ਵਾਲੇ 'ਚ ਵੀ ਉਨਾ ਹੀ ਖਾਏਗੀ ਉਹ। ਚਾਹੇ ਤੁਸੀਂ ਸੇਵਾ ਨਾ ਨਾ ਕਰੋਗੇ, ਪੱਠੇ ਪਾਓਗੇ, ਤੂੜੀ ਆਖੋਗੇ, ਉਹਨੇ ਖਾਣਾ ਉਨਾ ਹੀ ਹੈ, ਚਾਹੇ ਉਹ 5 ਸਾਲਾਂ 'ਚ ਖਵਾ ਲਓ। ਤੇ ਜੇ ਉਹਦੀ ਤੁਸੀਂ ਸੇਵਾ ਕਰੋਗੇ, ਉਹ 2-2.5 ਸਾਲਾਂ 'ਚ ਕੱਟੀ ਤਿਆਰ ਹੋ ਜਾਏਗੀ। ਤੇ ਇੱਕ ਜਿਹੜੀ 2-2.5 ਸਾਲਾਂ 'ਚ ਤਿਆਰ ਹੋਏਗੀ, ਉਹ ਤਿਆਰ ਵੀ ਸੋਹਣੀ ਹੋਏਗੀ, ਕੱਟੀ ਦੀ ਗਰੋਥ ਵੀ ਚੰਗੀ ਹੋਏਗੀ। ਕਿਉਂਕਿ ਜਿਹੜੀ ਇੱਕ ਗੱਲ ਯਾਦ ਰੱਖਿਓ, ਜਿਹੜੀ ਕੱਟੀ ਦੀ ਪਹਿਲੇ 3 ਮਹੀਨੇ ਆਪਾਂ ਸੇਵਾ ਕਰ ਲਈ, ਵੀ 3 ਮਹੀਨੇ ਆਪਾਂ ਖੁੱਲ੍ਹਾ ਉਹਨਾਂ ਨੂੰ ਖਵਾਤਾ, ਉਹ ਕੱਟੀ ਵੱਡੀ ਹੋ ਕੇ ਕੱਦ ਵੀ ਜ਼ਿਆਦਾ ਕੱਢੇਗੀ, ਉਹ ਕੱਟੀ ਦੁੱਧ ਵੀ ਜ਼ਿਆਦਾ ਕੱਢੇ, ਕਿਉਂਕਿ ਉਹਦਾ ਲੀਵਰ ਬਿਲਕੁਲ ਸਹੀ, ਕਿਉਂਕਿ ਇਕੱਲੇ ਦੁੱਧ ਤੇ ਉਹਦਾ ਪੇਟ ਬਣਿਆ, ਚਾਰੇ ਪੇਟ ਉਹਦੇ ਵਧੀਆ ਵਰਕ ਕਰਦੇ ਪਏ ਨੇ। ਜਦੋਂ ਆਪਾਂ ਪਹਿਲੇ ਹੀ ਪੱਠੇ ਤੂੜੀ ਪਾਉਣ ਲੱਗ ਜਾਂਦੇ, ਨਾਸ ਵੱਜ ਜਾਂਦਾ। ਹੁਣ ਆਹ ਝੋਟੀ ਦੀ ਵੇਖੋ ਕਿੰਨੀ ਕੁ ਉਮਰ ਤੱਕ, ਮੇਰਾ ਕੱਦ ਵੇਖੋ ਕਿੱਥੇ ਆਉਂਦੀ ਵੀ ਉਮਰ ਇਹਦੀ ਅਜੇ ਵੀ ਸਾਰੀ ਮੈਨੂੰ ਲੱਗਦਾ ਵੀ 16-17 ਮਹੀਨੇ ਹੋਏਗੀ ਅਜੇ, ਠੀਕ ਹੈ। ਤੇ ਇਹਨੂੰ ਅਸੀਂ 2 ਕੁ ਸਾਲਾਂ ਦੇ ਤੱਕ AI ਕਰਾ ਦਿਆਂਗੇ ਵਧੀਆ, ਹਨਾ। ਤੇ ਕਿੱਡੀ ਵਧੀਆ ਗਰੋਥ ਹੈ, ਕਿਉਂ ਗਰੋਥ ਹੈ? ਵੀ ਸਿਰਫ ਇਹਦੀ ਪਹਿਲੇ 3 ਮਹੀਨੇ ਸੇਵਾ, ਚੰਗੀ ਸੇਵਾ ਹੋਈ ਹੈ, ਹਨਾ। ਚਲੋ ਤੁਹਾਨੂੰ ਮੈਂ ਇੰਨੀ ਤੇ ਨਹੀਂ ਕਹਿੰਦਾ ਵੀ ਇੰਨੇ ਕੁ ਤੁਸੀਂ ਖਰਚਾ ਕਰੋ, ਕਿਉਂਕਿ ਕੀ ਕਰਦੇ ਨੇ ਵੀਰ ਮੈਡੀਕਲ, ਹਰੇਕ ਵੀਰ ਵੀਡੀਓ ਪਾਈ ਜਾਂਦਾ ਅੱਜ ਕੱਲ੍ਹ, ਡੇਅਰੀ ਫਾਰਮ ਦੇ ਨਾਂ ਤੇ ਪੇਜ ਬਣੇ ਨੇ ਵੀ ਆਹ ਡੱਬਾ ਪਾਓ ਜੀ, ਆਹ ਹਨਾ, ਵੀ ਫਲਾਣਾ ਕਾਫ ਢਿੰਗੜਾ ਕਾਫ ਆ ਗਿਆ ਜੀ, ਇੰਨੇ 10 ml ਪਾਓ, 20 ml ਪਾਓ। ਉਹ ਚੀਜ਼ਾਂ ਦਾ ਕੋਈ ਰਿਜ਼ਲਟ ਨਹੀਂ ਹੈਗਾ ਇਹਨਾਂ ਚੀਜ਼ਾਂ ਤੇ, ਕਿਉਂਕਿ ਉਹ ਯਾਰ ਜਿਹੜੀ ਚੀਜ਼ ਖੁਰਾਕ ਨੇ ਕਰਨੀ ਹੈ ਨਾ, ਉਹ 10 ml ਵਾਲੀ 20 ml ਵਾਲੀ ਚੀਜ਼ ਕਿਵੇਂ ਆਪਾਂ ਨੂੰ ਉਹ ਵੀ ਆਪਣਾ ਬੱਚਾ ਤਿਆਰ ਕਰ ਦੇਗੀ। ਹੁਣ ਤੁਸੀਂ ਇੱਕ ਹਿਸਾਬ ਲਾਓ, ਆਪਾਂ ਦਵਾਈ ਖਾਂਦੇ ਹਾਂ ਜਾਂ ਡਾਕਟਰ ਵੀ ਇਹ ਕਹਿੰਦੇ ਨੇ ਵੀ ਪਹਿਲਾਂ ਰੋਟੀ ਖਾ ਕੇ ਫਿਰ ਤੁਸੀਂ ਦਵਾਈ ਲੈਣੀ ਹੈ, ਹਨਾ। ਤੇ ਜੇ ਆਪਾਂ ਨੂੰ ਉਹੀ 10 ml ਦਵਾਈ ਹੀ ਸਾਰਾ ਕੁਝ ਸਹੀ ਕਰਦੀ ਹੋਵੇ, ਤੇ ਆਪਾਂ ਨੂੰ ਕੀ ਲੋੜ ਏ ਖਰਚਾ ਕਰਨ ਦੀ, ਹੋਰ ਖੁਰਾਕ ਖਾਣ ਦੀ। ਇਹ ਸਾਰੇ ਖੁਰਾਕੀ ਮਸਲੇ ਨੇ ਜਿਹੜੇ ਆਪਾਂ ਮੈਡੀਕਲ ਤੇ ਸੁੱਟੇ ਨੇ ਨਾ, ਚਾਹੇ ਬਿਮਾਰੀਆਂ ਵਾਲੇ ਲਾ ਲਓ, ਚਾਹੇ ਤੁਸੀਂ ਪੁਰਾਣਾ ਕਾਫ, ਢਿੰਗੜਾ ਕਾਫ ਆ ਗਿਆ, ਤੇ ਚਾਹੇ ਤੁਸੀਂ ਇਹ ਖੁਰਾਕੀ ਮਸਲੇ ਨੇ ਜਿਹੜੇ ਆਪਾਂ ਮੈਡੀਕਲ ਤੇ ਪਾਏ ਨੇ। ਆਪਾਂ ਕੱਟੀਆਂ ਨੂੰ ਕੁਛ ਨਹੀਂ ਦਿੱਤਾ, ਉਹਨੂੰ ਤਕਦੀਰ ਨੂੰ ਥੋੜਾ ਬਹੁਤਾ ਕੁਛ ਆਪਾਂ ਮੈਡੀਕਲ ਦਿੱਤਾ ਸੀ, ਕਿਉਂਕਿ ਉਦੋਂ ਆਪਾਂ ਨੂੰ ਪਤਾ ਨਹੀਂ ਸੀ, ਆਪਾਂ ਨੂੰ ਇਹ ਸੀ ਵੀ ਚੱਲ ਕੱਟੀ ਵਧੀਆ ਤਿਆਰ ਹੋਈ। ਇਸ ਕੱਟੀ ਬਿਜਲੀ ਵਾਲੀ ਆਪਾਂ ਕੁਛ ਵੀ ਨਹੀਂ ਇਹਨੂੰ ਐਕਸਟਰਾ ਮੈਡੀਕਲ ਤੋਂ ਪਾਇਆ ਵੀ ਤਾਕਤ ਵਾਸਤੇ। ਕੀ ਕੀ ਦਿੱਤਾ? ਇੱਕ ਐਲਬੋ ਮਾਰ ਇਹਨੂੰ ਦਿੱਤੀ ਲੀਵਰ ਟੋਨਿਕ ਵਾਸਤੇ, ਲੀਵਰ ਟੋਨਿਕ ਇੱਕ ਦਿਨ ਛੱਡ ਕੇ ਪਿਆਉਂਦੇ ਰਹੇ ਹਾਂ 8-10 ml, ਤੇ ਇੱਕ ਡੀਵਾਰਮਿੰਗ ਕੀਤੀ ਆਪਾਂ ਇਹਦੀ ਐਲਬੋ ਮਾਰ ਨਾਲ। ਬਸ ਇਹ ਦੋ ਚੀਜ਼ਾਂ, ਇਹ ਤੋਂ ਬਗੈਰ ਤੀਜੀ ਇਹਨੂੰ ਚੀਜ਼ ਕੋਈ ਚੀਜ਼ ਵੀ ਨਹੀਂ ਇਹਨੂੰ ਦਿੱਤੀ। ਤੇ ਕਿਉਂ ਨਹੀਂ ਦਿੱਤੀ? ਵੀ ਜਦੋਂ ਆਪਾਂ ਨੇ ਇੰਨਾ ਖਰਚਾ ਜਿਹੜਾ ਲਾਣਾ, ਉਹ ਤੁਸੀਂ ਖੁਰਾਕ ਤੇ ਲਾਓ, ਖਰਚਾ ਲਾਓ ਜ਼ਰੂਰ, ਪਰ ਮੈਂ ਇਹ ਨਹੀਂ ਆਂਹਦਾ। ਪਹਿਲੀ ਗੱਲ ਤਾਂ ਦੁੱਧ ਪਿਆਓ ਪਹਿਲਾਂ। 3 ਮਹੀਨੇ ਆਪਾਂ ਇਹਨਾਂ ਕੱਟੀਆਂ ਨੂੰ ਤੂੜੀ ਪੱਠਾ ਵਿਖਾਇਆ ਵੀ ਕੋਈ ਨਹੀਂ, ਜਮਾ ਵੀ ਨਹੀਂ ਵਿਖਾਇਆ। ਬੇਸ਼ੱਕ ਭੁੱਖੀਆਂ ਖੜੀਆਂ ਨੇ ਖੜੀਆਂ ਨੇ। ਕਾਫ ਸਟਾਰਟਰ ਫੀਡ ਆਪਾਂ ਪਾਉਂਦੇ ਆ, ਉਹ ਆਪਾਂ ਪਾ ਛੱਡੀ ਦੀ ਸੀ ਪਹਿਲਾਂ। ਉਹ ਤੁਸੀਂ ਕਿਸੇ ਵੀ ਕੰਪਨੀ ਦੀ ਕਾਫ ਸਟਾਰਟਰ ਫੀਡ ਪਾ ਸਕਦੇ ਹੋ, ਵੀ ਮੈਂ ਤੁਹਾਨੂੰ ਨਹੀਂ ਕਹਿੰਦਾ ਵੀ ਆਪ ਐਸੇ ਕੰਪਨੀ ਦੀ ਪਾਓ, ਵਧੀਆ ਹੁੰਦੀ ਹੈ, ਕਿਉਂਕਿ ਜਿਹੜੀ ਨਾਨ ਮਿਲਕਿੰਗ ਫੀਡ ਹੁੰਦੀ ਹੈ ਉਹ ਸਾਰੀ ਕੰਪਨੀਆਂ ਦੀ ਚੰਗੀ ਫੀਡ ਹੁੰਦੀ ਹੈ। ਤੇ ਉਹ ਕਾਫ ਸਟਾਰਟਰ ਫੀਡ ਪਾਓ 3 ਮਹੀਨੇ। 3 ਮਹੀਨੇ ਫੀਡ ਪਾ ਕੇ ਉਦੋਂ ਬਾਅਦ ਇਹ ਜਿਹੜੀ ਤੁਹਾਨੂੰ ਮੈਂ ਖੁਰਾਕ ਦੱਸਣ ਲੱਗਾ ਹੁਣ ਹਨਾ, ਵੀ ਆਪਾਂ ਆਪਣੀ ਬਣਵਾ ਕੇ ਵੀ ਉਹ ਪਾਉਂਦੇ ਆ, ਇਹਦਾ ਤੁਸੀਂ ਰਿਜ਼ਲਟ ਚੈੱਕ ਕਰਿਓ। ਇੱਕ ਤੇ ਖਰਚਾ ਘੱਟ ਜਾਏਗਾ ਤੁਹਾਡਾ, ਕਿਉਂਕਿ ਜਿੱਥੇ ਜਦੋਂ ਕਾਫ ਸਟਾਰਟਰ ਫੀਡ ਤੋਂ ਬਾਅਦ ਕਾਫ ਗਰੋਵਰ ਚੱਲਦੀ ਹੈ, ਉਹ ਜਿੰਨੀ ਕੁ ਤੁਹਾਡੀ ਮਹੀਨੇ 'ਚ ਲਾ ਲਓ 4-5 ਬੱਚੇ ਜਿੰਨੇ ਦੀ ਖਾਣਗੇ, ਇਹ ਅੱਧੇ ਖਰਚੇ ਦੀ ਹੋਈ ਲੱਗੇਗੀ ਫੀਡ। ਵੀ ਇਹ ਫੀਡ ਪਾ ਕੇ ਵੇਖੋ ਤੁਸੀਂ, ਰਿਜ਼ਲਟ ਵੇਖਿਓ ਹੁੰਦਾ ਫਿਰ, ਤੇ ਨਾਲੇ ਕੱਟੀਆਂ ਚੈੱਕ ਕਰਿਓ, ਗਰੋਥ ਵੀ ਵਧੀਆ ਹੋਏਗੀ, ਕਿਉਂਕਿ ਬਸ 3 ਮਹੀਨੇ ਪੱਠੇ ਤੂੜੀ ਤੋਂ ਬਚਾ ਲਿਆ ਜੇ। ਤੇ ਜਿਹੜੇ ਵੀਰ ਨਵੇਂ ਨੇ, ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਆਪਾਂ ਅੱਗੇ ਤੁਹਾਨੂੰ ਵਿਖਾਉਂਦੇ ਆ ਵੀ ਕਿਹੜੀ ਚੀਜ਼ ਹਨਾ, ਕਿਹੜੀ ਫੀਡ ਪਾਉਂਦੇ ਆ ਆਪਾਂ, ਵੀ ਕਿਵੇਂ ਬਣਾਉਣੀ ਹੈ, ਉਹ ਤੁਸੀਂ ਬਣਾ ਸਕਦੇ ਹੋ ਜਿਵੇਂ ਤੁਹਾਡੀ ਮਰਜ਼ੀ ਹੈ। ਇਹ ਚੀਜ਼ਾਂ ਦੇਸੀ ਨੇ, ਨਾਲੇ ਕੋਈ ਮਹਿੰਗੀਆਂ ਕੋਈ ਨਹੀਂ ਗੀਆਂ। ਇਹਦੇ 'ਚ ਆਹ ਤੇ ਛੋਲਿਆਂ ਦਾ ਦਫਾੜ ਏ, ਜਿਹਨੂੰ ਆਪਾਂ ਚੂਰਾ ਕਹਿ ਦਿੰਦੇ ਆ। ਆਹ ਬਾਜਰੇ ਦਾ ਚੂਰਾ, ਇਹ ਚੱਕੀ ਤੋਂ ਬਣਿਆ ਬਣਾਇਆ ਹੀ ਮਿਲ ਜਾਂਦਾ, ਚਾਹੇ ਤੁਸੀਂ ਆਪਣਾ ਵੀ ਘੱਟੋ ਘੱਟ 10 ਕਿੱਲੋ ਤੋਂ ਬਣਵਾ ਹੀ ਸਕਦੇ ਹੋ ਹਨਾ, 10 ਕਿੱਲੋ ਲੈ ਕੇ। ਤੇ ਆਹ ਇਹ ਦਾਲਾਂ ਦੂਲਾਂ ਕਈ ਕੁਛ ਇਹ 'ਚ ਹੁੰਦਾ, ਜਿਵੇਂ ਉਹ ਸਾਡੇ ਚੱਕੀ ਤੇ ਇੱਥੇ ਮਿਲਦਾ ਘੱਗੇ ਤੋਂ, ਵੀ ਵਿੱਚ ਦਾਲਾਂ ਦਾ ਟੁਕੜਾ, ਕਈ ਕੁਛ, ਹਲਦੀ ਵੀ ਹੁੰਦੀ ਹੈ ਵਿੱਚ, ਮਟਰ ਦਾ ਛਿਲਕ ਵੀ, ਕਈ ਛਿਲਕੇ ਵੀ ਹੁੰਦੇ ਨੇ ਇਹਦੇ 'ਚ, ਮਤਲਬ ਕਿ ਵਧੀਆ ਚੀਜ਼ ਏ। ਤੇ ਆਹ ਇਹ ਆਪਣੀ ਤਿਲਾਂ ਦੀ ਖਲ, ਤਿਲ ਆਪਾਂ ਵੀ ਆਪਾਂ ਲਾ ਲਓ ਤਿਲਾਂ ਦਾ ਤੇਲ ਤੇ ਚਾਰ ਤਾਂ ਕੱਟਿਆਂ ਨੂੰ। ਇਹ ਆਪਾਂ ਖਲ ਰੱਖ ਲਈ, ਕਿਉਂਕਿ ਖਲ ਤਾਕਤ ਬਹੁਤ ਹੁੰਦੀ ਇਹਦੇ 'ਚ ਤੇ ਗਰਮੈਸ਼ ਵੀ ਹੁੰਦੀ ਹੈ ਵੀ, ਕਿਉਂਕਿ ਇਹਨੂੰ ਆਪਾਂ ਰਿੰਨ ਕੇ, ਇਹ ਸਮਾਨ ਨੂੰ ਆਪਾਂ ਰਿੰਨ ਕੇ ਪਾਉਣਾ, ਤੇ ਰਿੰਨ ਕੇ ਲਾ ਲਓ ਹਿਸਾਬ ਵੀ ਐਵੇਂ ਦਾ ਬਣ ਜਾਂਦਾ ਆਹ ਚੀਜ਼। ਰਿੰਨ ਕੇ ਇਹ ਚੀਜ਼ ਬਣ ਜਾਂਦਾ। ਰਿੰਨਣ ਦਾ ਇੱਕ ਫਾਇਦਾ ਆਪਾਂ ਨੂੰ, ਆਹ ਵੇਖੋ, ਰਿੰਨਣ ਦਾ ਇੱਕ ਫਾਇਦਾ, ਇੱਕ ਤੇ ਇਹ ਪਚ ਬੜੀ ਛੇਤੀ ਜਾਂਦਾ, ਕਿਉਂਕਿ ਛੋਟਾ ਬੱਚਾ ਹੁੰਦਾ ਹਜੇ, ਉਹਦਾ ਪੂਰਾ ਲੀਵਰ ਕੰਮ ਨਹੀਂ ਕਰਦਾ ਸਹੀ ਤਰੀਕੇ ਨਾਲ ਜਿਵੇਂ ਹਨਾ ਵੱਡੇ ਜਾਨਵਰ ਦਾ ਕਰਦਾ। ਇਹਨੂੰ ਕਰਕੇ ਰਿੰਨ ਕੇ ਤੁਸੀਂ ਪਾ ਦਿਓ, ਇਹ ਨਾਲੇ ਤੇ ਪਚ ਛੇਤੀ ਜਾਂਦਾ, ਨਾਲੇ ਇਹ ਤੁਹਾਡਾ ਖਰਚਾ ਇੰਨਾ ਘਟੇਗਾ ਨਾ। ਮੈਂ ਨਾ ਵੀ ਜੇ ਇੱਕ ਤੁਹਾਡੀ ਕੱਟੀ ਗਰੋਵਰ ਥੈਲਾ ਖਾਂਦੀ ਏ ਜਿੰਨੇ ਪੈਸਿਆਂ ਦਾ, ਜੇ ਉਨਿਆਂ ਦਾ ਤੁਸੀਂ ਇਹ ਲੈ ਕੇ ਆਓ, ਇਹ ਮਤਲਬ ਕਿ ਤੁਹਾਡੀਆਂ ਦੋ ਕੱਟੀਆਂ ਓਨੇ 'ਚ, ਤਿੰਨ ਕੱਟੀਆਂ ਵੀ ਮਤਲਬ ਕਿ ਪਲ ਸਕਦੀਆਂ ਓਨੇ 'ਚ ਇੰਨਾ, ਕਿਉਂਕਿ ਇਹ ਲਾ ਲਓ ਇਹਦਾ ਅੱਧਾ ਕੁ ਕਿੱਲੋ ਮੇਰੇ ਹਿਸਾਬ 'ਚ ਕਿੱਲੋ ਮਸਾਂ ਹੋਣਾ ਜਿਹੜਾ ਰਿੰਨ ਕੇ।
ਜਿਹੜਾ ਅੱਧਾ ਕੁ ਕਿਲੋ ਰਿੰਨ੍ਹਿਆ ਲਾ ਲਓ ਤੇ ਇੰਨਾ ਬਣ ਗਿਆ ਇਹ ਚੀਜ਼। ਅੱਛਾ, ਉੱਤੇ ਪਚਾ, ਉਦੋਂ ਬਾਅਦ 3 ਮਹੀਨੇ ਤੋਂ ਬਾਅਦ ਤੁਸੀਂ ਚਾਰ ਸਟਾਰਟ ਕਰ ਦਿਓ, ਥੋੜ੍ਹੀ ਥੋੜ੍ਹੀ ਤੂੜੀ ਜਾਂ ਚਾਰ, ਮਤਲਬ ਕਿ ਉਹਦੇ ਨਾਲ ਵਧੀਆ ਖਾ ਜਾਂਦੀਆਂ ਨੇ ਡੋਲ, ਪਚ ਵੀ ਜਾਂਦਾ। ਵੀ ਇਹ ਕਰਮ ਕਰਕੇ ਵੀ ਆਪਣਾ ਪੈਸਾ ਜਿਹੜਾ ਇਹ ਮਿਹਨਤ ਦਾ, ਕੋਈ ਇਹ ਤਾਂ ਹੈ ਕੋਈ ਨੀਗਾ ਵੀ ਜੇ ਤੁਸੀਂ ਆਖੋ ਵੀ ਐਵੇਂ ਆ ਜਾਂਦਾ ਵੀ ਚਲੋ ਦੋ ਚਾਰ ਮੱਝਾਂ ਰੱਖੋ ਤੇ ਇੰਨਾ ਪੈਸਾ ਆਪਾਂ ਬਣਾ ਲਾਂਗੇ, ਵੀ ਜਾਂ ਜਿਵੇਂ ਹੁਣ ਚੱਲਦਾ ਪਿਆ ਵੀ ਇੰਨੀਆਂ ਮੱਝਾਂ ਰੱਖੋ, ਇਹਦੇ 'ਚ ਇੰਨੀ ਬਚਤ ਨਹੀਂ ਹੈਗੀ। ਬਚਤ ਕਰਨੀ ਬੰਦੇ ਦੇ ਹੱਥ 'ਚ, ਬੰਦੇ ਨੇ ਕਰਨੀ ਬਚਤ ਕਿਵੇਂ ਕਰਨੀ। ਵੀ ਇਸ ਕਰਕੇ ਵੀ ਇਹ ਚੀਜ਼ ਪਾਓ, ਦੇਸੀ ਪਾ ਕੇ ਵੇਖੋ ਇਹਦਾ ਰਿਜ਼ਲਟ, ਕਿਉਂਕਿ ਤੁਹਾਡੇ ਸਾਹਮਣੇ ਮਾੜੀ ਚੀਜ਼ ਤਾਂ ਹੈ ਹੀ ਕੋਈ ਨਹੀਂ ਇਹਦੇ 'ਚ ਕੋਈ। ਨਾ ਮੈਂ ਤੁਹਾਨੂੰ ਕਹਿਣ ਡਿਆ ਵੀ ਕੋਈ ਇਹਦੇ 'ਚ ਇਹ ਪਾਓ ਨਾ ਉਹ ਪਾਓ, ਹਨਾ। ਮੈਡੀਕਲ ਤੋਂ ਲੈ ਕੇ ਜਿਹੜਾ ਤੁਸੀਂ ਮਤਲਬ ਕਿ ਇੱਕ ਬੋਤਲ ਮੈਡੀਕਲ ਤੋਂ ਲੈ ਕੇ ਜੋ ਕੋਈ ਵੀ ਖਰਚਾ ਕਰਨਾ ਉਹ ਇਹਦੇ ਤੇ ਕਰਕੇ ਵੇਖੋ ਤੁਸੀਂ, ਤੁਹਾਨੂੰ ਦੂਣਾ ਰਿਜ਼ਲਟ ਮਿਲੇਗਾ। ਤੇ ਨਾਲੇ ਬੱਚਾ ਖੁਸ਼ ਆਪਣੇ, ਨਾਲੇ ਆਪਾਂ ਖੁਸ਼, ਵੀ ਪੈਸੇ ਵੀ ਘੱਟ ਲੱਗੇ, ਨਾਲੇ ਬੱਚਾ ਰਾਜੀ ਹੋ ਜਾਏਗਾ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਆਪਾਂ ਮੱਝਾਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ, ਹਨਾ। ਤੇ ਜੇ ਕੋਈ ਹੋਰ ਕਿਸੇ ਵੀਰ ਦਾ ਕੋਈ ਵੀ ਕਮੈਂਟ ਹੋਇਆ ਕੋਈ ਕੱਟੀਆਂ ਬਾਰੇ ਜਾਂ ਮੱਝਾਂ ਬਾਰੇ ਜਾਂ ਕੋਈ ਵੀ, ਆਪਾਂ ਨੂੰ ਥੱਲੇ ਕਮੈਂਟ ਕਰ ਦਿਓ, ਆਪਾਂ ਅਗਲੀ ਵੀਡੀਓ ਉਸ ਤੇ ਪਾ ਦਾਂਗੇ। ਕਿਉਂਕਿ ਜ਼ਿਆਦੀਆਂ ਵੀਡੀਓ ਤੁਹਾਨੂੰ ਪਤਾ ਇੰਨਾ ਟਾਈਮ ਵੀ ਨਹੀਂ ਹੁੰਦਾ ਵੀ ਸਾਰੀ ਦਿਹਾੜੀ ਹੈ ਨਾ ਮੱਝਾਂ ਦਾ ਹੀ ਕੰਮ ਨਿਬੜਦਾ, ਤੇ ਵੀ ਬੜਾ ਟਾਈਮ ਤੋਂ ਟਾਈਮ ਕੱਢ ਕੇ ਕੋਈ ਵੀਡੀਓ ਬਣਾਉਂਦੇ ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।